ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਹਲ, ਤਵੀਆਂ, ਟਰੈਕਟਰ, ਟਰਾਲੀ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ 5-7 ਫੋਟੋਆਂ ਨਾਲ ਜੋ ਉਹਦੀ ਲੋੜੀਂਦੀ ਜਾਣਕਾਰੀ ਵੀਰੇ ਆਪਣੇ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਕਰ ਦਿਆਂਗੇ। Thank you very much ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। Sawraj 855 ਟਰੈਕਟਰ ਹੈ, ਆਲਟੋ ਗੱਡੀ ਹੈ ਵੀਰੇ, 13 ਬਾਈ 7 ਫੁੱਟੀ ਟਰਾਲੀ ਹੈ, 911 ਟਰੈਕਟਰ ਹੈ ਤੇ KSA ਦਾ ਤੁੜੀ ਵਾਲਾ Reaper ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ Sawraj 855 ਟਰੈਕਟਰ ਬਾਰੇ। ਟਰੈਕਟਰ ਵੀਰੇ 2010 ਮਾਡਲ ਹੈ, 3 ਸਟਾਰ ਟਰੈਕਟਰ ਹੈ, simple steering, power brake, centre gear, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ ਵੀਰੇ ਟਰੈਕਟਰ। ਬਾਡੀ, ਚਾਸੀ, ਲੈਂਕਾਂ ਦਾ ਪੇਂਟ ਸਾਰਾ ਓਰੀਜਨਲ ਹੈ, ਕਿਤੋਂ ਕੋਈ ਪੇਂਟ ਨਹੀਂ ਲਿਆ, ਕਿਤੇ ਦੁਬਾਰੇ ਨਹੀਂ ਹੋਇਆ, ਬਿਲਕੁਲ ਸਾਫ ਸੁਥਰਾ ਪੇਂਟ ਹੈ ਵੀਰੇ। ਇੰਜਨ, ਪੰਪ, ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਕੋਈ ਕਮੀ ਪੇਸ਼ੀ ਨਹੀਂ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ, ਚਲਾ ਕੇ, ਚੈੱਕ ਕਰਕੇ, ਬਾਹ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਟਰੈਕਟਰ ਦੇ ਟਾਇਰ ਨੇ ਵੀਰੇ 50 ਪੈਸੇ ਟਾਇਰ ਨੇ, ਬਿਲਕੁਲ ਬੇਦਾਗ ਓਰੀਜਨਲ ਟਾਇਰ ਨੇ ਨਾਲ ਦੇ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ, ਫੁੱਲ ਗਾਰੰਟੀ ਹੈ ਵੀਰੇ ਮਾਲਕ ਵੀਰਾਂ ਦੀ। ਏਰੀਆ ਵੀਰੇ ਸਰਸੇ ਡਿਸਟ੍ਰਿਕਟ ਦੇ ਵਿੱਚ ਇਹ ਟਰੈਕਟਰ ਖੜਾ ਹੈ, ਹਰਿਆਣੇ ਦੇ ਵਿੱਚ। ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ 3,50,000 ਰੁਪਏ ਕੀਮਤ ਰੱਖੀ ਗਈ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਆਪਣੇ ਕਿਸਾਨ ਵੀਰਾਂ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ 911 ਟਰੈਕਟਰ ਦਿਖਾ ਰਹੇ ਹਾਂ। HMT 911 ਵੀਰੇ, 1999 ਮਾਡਲ ਟਰੈਕਟਰ ਹੈ। ਟਰੈਕਟਰ ਦੇ ਜਿਹੜੇ ਟਾਇਰ ਨੇ 70 ਪੈਸੇ ਟਾਇਰ ਨੇ ਵੀਰੇ, ਬਿਲਕੁਲ ਬੇਦਾਗ, ਕੋਈ ਕੱਟ ਨਹੀਂ, ਸਾਫ ਸੁਥਰੇ ਨੇ, ਸਾਰਾ ਓਰੀਜਨਲ ਪੇਂਟ ਹੈ ਵੀਰੇ। ਬਾਡੀ, ਚਾਸੀ, ਲੈਂਕਾਂ ਦਾ ਸਾਰਾ ਓਰੀਜਨਲ ਪੇਂਟ ਹੈ ਟਰੈਕਟਰ ਦਾ, ਕੋਈ ਕਿਤੋਂ ਪੇਂਟ ਲਿਆ ਨਹੀਂ, ਕਿਤੋਂ ਦੁਬਾਰੇ ਨਹੀਂ ਹੋਇਆ, ਸਾਰਾ ਓਰੀਜਨਲ ਟਰੈਕਟਰ ਹੈ। ਇੰਜਨ ਵੀਰੇ ਨਵਾਂ ਕਰਵਾਇਆ ਵੀਰਾਂ ਨੇ, ਇੰਜਨ, ਪੰਪ, ਗੇਅਰ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ, ਕੰਮ ਨਵਾਂ ਹੋਇਆ ਟਰੈਕਟਰ ਦਾ, ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ, ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਸਿੰਪਲ ਸਟੀਅਰਿੰਗ ਹੈ ਵੀਰੇ, ਆਇਲ ਬ੍ਰੇਕ ਨੇ, ਬਿਲਕੁਲ ਓਕੇ ਕੰਡੀਸ਼ਨ ਹੈ। ਏਰੀਆ ਵੀਰੇ ਪੱਖੋਂ ਪਿੰਡ ਹੈ ਵੀਰਾਂ ਦਾ, ਜ਼ਿਲ੍ਹੇ ਬਰਨਾਲੇ ਦੇ ਵਿੱਚ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ 1,35,000 ਰੁਪਏ ਕੀਮਤ ਰੱਖੀ ਗਈ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ।
ਨਾਲ ਹੀ ਵੀਰੇ, ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾ ਰਹੇ ਹਾਂ। KSA ਦਾ ਤੂੜੀ ਵਾਲਾ ਰੀਪਰ ਹੈ ਵੀਰੇ, 2012 ਮਾਡਲ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਰੀਪਰ ਹੈ। ਤੁਹਾਡੇ ਸਾਹਮਣੇ ਹੈ ਵੀਡੀਓ ਦੇ ਵਿੱਚ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਹੈ। 60 ਪੈਸੇ ਟਾਇਰ ਨੇ ਵੀਰੇ, ਬਿਲਕੁਲ ਓਕੇ ਚੱਲਦਾ ਹੈ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਕੰਮ ਸਾਰਾ ਹੋਇਆ ਪਿਆ, ਸਿਰਫ ਬਲੇਡ ਚੇਂਜ ਹੋਣ ਵਾਲੇ ਹੈ। ਬੈਲਟਾਂ ਵਗੈਰਾ, ਬੈਰਿੰਗ, ਪੱਖੇ, ਜਾਲ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ। ਬਾਕੀ 5 ਪੈਸੇ ਤੱਕ ਨਹੀਂ ਲੱਗਦੇ ਵੀਰੇ, ਪੂਰਾ ਸ਼ੁੱਧ ਚੱਲਦਾ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ ਚੈੱਕ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ। ਪੂਰਾ ਸ਼ੁੱਧ ਰੀਪਰ ਹੈ ਵੀਰੇ, ਪੂਰੀ ਵਧੀਆ ਓਕੇ ਕਲਾਸ ਦੀ ਤੂੜੀ ਬਣਾਉਂਦਾ ਹੈ। ਏਰੀਆ ਵੀਰੇ ਮਾਨਸਾ ਏਰੀਆ ਵੀਰਾਂ ਦਾ ਜਿੱਥੇ ਰੀਪਰ ਖੜਾ ਹੈ। ਰੀਪਰ ਦੀ ਕੀਮਤ ਰੱਖੀ ਹੈ ਜਿਹੜੀ 1,25,000 ਰੁਪਿਆ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। Thank you very much ਵੀਰੇ। ਹਾਂਜੀ ਵੀਰੇ, ਆਪਾਂ ਇਧਰ ਨੂੰ ਟਰਾਲੀ ਦਿਖਾ ਰਹੇ ਹਾਂ। 13 ਬਾਈ 7 ਫੁੱਟੀ ਟਰਾਲੀ ਹੈ ਵੀਰੇ, ਸਰਦਾਰ ਐਗਰੋ ਵਰਕਸ ਟਾਂਡਾ ਵਾਲਿਆਂ ਦੀ ਬਣੀ ਹੋਈ ਹੈ ਟਰਾਲੀ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। 2013 ਮਾਡਲ ਹੈ ਵੀਰੇ, ਡਬਲ ਟਾਇਰੀ ਟਰਾਲੀ ਹੈ, ਬਿਲਕੁਲ ਬੇਦਾਗ ਟਾਇਰ ਨੇ। ਫਰਸ਼ ਚਾਦਰ ਦੀ ਕੰਡੀਸ਼ਨ ਬਿਲਕੁਲ ਓਕੇ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਿਤੇ ਕੋਈ ਜਰ ਨਹੀਂ, ਕਿਤੋਂ ਕੋਈ ਟੁੱਟ ਭੱਜ ਨਹੀਂ, ਬਿਲਕੁਲ ਸਾਫ ਸੁਥਰਾ ਫਰਸ਼ ਹੈ ਵੀਰੇ, ਸਾਫ ਸੁਥਰਾ ਚਾਦਰ ਹੈ, ਪੂਰੇ ਹੈਵੀ ਗਾਡਰ ਚੈਨਲ ਲੱਗੇ ਹੋਏ ਨੇ। ਟੌਪ ਕਲਾਸ ਦੀ ਵੀਰੇ ਟਰਾਲੀ ਬਣੀ ਹੋਈ ਹੈ, ਪੂਰੀ ਹੈਵੀ ਡਿਊਟੀ ਟਰਾਲੀ ਹੈ, ਕੋਈ ਕਮੀ ਪੇਸ਼ੀ ਨਹੀਂ, ਕੋਈ ਟੁੱਟ ਭੱਜ ਨਹੀਂ। ਰੰਗ ਪੇਂਟ ਸਾਰਾ ਬਿਲਕੁਲ ਸਾਫ ਸੁਥਰਾ ਰੰਗ ਪੇਂਟ ਪਿਆ ਵੀਰੇ, ਕੋਈ ਕਮੀ ਨਹੀਂ ਟਰਾਲੀ ਦੇ ਵਿੱਚ। ਏਰੀਆ ਵੀਰੇ ਭੋਗਪੁਰ ਏਰੀਆ ਵੀਰਾਂ ਦਾ, ਜਿਨ੍ਹਾਂ ਕੋਲੇ ਟਰਾਲੀ ਖੜੀ ਹੈ। ਟਰਾਲੀ ਦਾ ਜਿਹੜਾ ਰੇਟ ਰੱਖਿਆ ਗਿਆ 1,30,000 ਰੁਪਏ ਕੀਮਤ ਰੱਖੀ ਗਈ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ। ਏਰੀਆ ਵੀਰੇ ਭੋਗਪੁਰ, ਜ਼ਿਲ੍ਹਾ ਜਲੰਧਰ। ਹਾਂਜੀ ਵੀਰੇ, ਆਪਾਂ ਤੁਹਾਨੂੰ ਗੱਡੀ ਦਿਖਾ ਰਹੇ ਹਾਂ। Alto LXI ਗੱਡੀ ਹੈ ਵੀਰੇ, 2006 ਮਾਡਲ, ਸਾਰੀ ਓਰੀਜਨਲ ਗੱਡੀ ਹੈ ਵੀਰੇ, ਬੰਪਰ ਟੂ ਬੰਪਰ, ਰੰਗ ਪੇਂਟ ਸਾਰਾ ਓਰੀਜਨਲ ਹੈ, ਕੋਈ ਸਕ੍ਰੈਚ ਤੱਕ ਨਹੀਂ, ਨਾ ਹੀ ਕਿਤੋਂ ਦੁਬਾਰੇ ਪੇਂਟ ਹੋਇਆ, ਨਾ ਹੀ ਕਿਤੋਂ ਪੇਂਟ ਲਿਆ। ਇੰਟੀਰੀਅਰ ਗੱਡੀ ਦਾ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ, ਸ਼ੀਟ ਕਵਰ ਵਗੈਰਾ ਬਿਲਕੁਲ A class ਨੇ ਵੀਰੇ, ਪੂਰੀ ਸਮੂਥ ਚੱਲਦੀ ਹੈ ਗੱਡੀ, ਮਿਊਜ਼ਿਕ ਸਿਸਟਮ ਪੂਰਾ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ ਹੈ। ਗੱਡੀ ਦੀ ਆਊਟਲੁੱਕ ਵੀਰੇ ਬਿਲਕੁਲ ਓਕੇ ਹੈ, ਕੋਈ ਟਚਿੰਗ ਫਚਿੰਗ ਨਹੀਂ, ਨਾ ਹੀ ਕੋਈ ਐਕਸੀਡੈਂਟਡ ਹੈ, ਬਿਲਕੁਲ ਸਿੱਕੇਬੰਦ ਇੰਜਨ ਹੈ, ਰਿਪੇਅਰ ਵਗੈਰਾ ਦੀ ਕੋਈ ਜ਼ਰੂਰਤ ਨਹੀਂ, ਇੰਜਨ ਗੇਅਰ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ, ਪੂਰੀ ਸਮੂਥ ਗੱਡੀ ਚੱਲਦੀ ਹੈ, ਚਲਾ ਕੇ ਚੈੱਕ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ।
40 ਪੈਸੇ ਟਾਇਰ ਨੇ ਵੀਰੇ ਗੱਡੀ ਦੇ। ਏਰੀਆ ਤਲਵੰਡੀ ਸਾਬੋ ਦਾ ਏਰੀਆ ਵੀਰੇ ਜਿੱਥੇ ਗੱਡੀ ਖੜੀ ਹੈ। ਕੀਮਤ ਰੱਖੀ ਗਈ ਹੈ ਜਿਹੜੀ 1,05,000 ਰੁਪਏ ਕੀਮਤ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। ਸੋ thank you ਵੀਰੇ। ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਲੇ ਤਾਈਂ ਆਪਣਾ ਚੈਨਲ Subscribe ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਪਲੀਜ਼ ਆਪਣਾ ਚੈਨਲ ਜ਼ਰੂਰ Subscribe ਕਰ ਲਓ। ਨਾਲ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਵੀਰੇ, ਤਾਂ ਕਿ ਆਉਣ ਵਾਲੀ ਵੀਡੀਓਜ਼ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਤੁਹਾਡੇ ਲਈ ਚੰਗੀ ਤੋਂ ਚੰਗੀ ਵੀਡੀਓ ਲੈ ਕੇ ਆਪਾਂ ਅੱਗੇ ਆਉਂਦੇ ਰਹੀਏ। ਸੋ ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਅੱਗੇ ਵੀ ਆਪਣੇ ਵੀਰਾਂ ਕੋਲੇ ਵੀਡੀਓ ਪਹੁੰਚਾ ਦਿਓ। Thank you very much.